ਦੋਸਤੋ, ਤੁਸੀਂ Sidhu ਮੂਸੇਵਾਲੇ ਦੇ duplicate ਤਾਂ ਬਹੁਤ ਵੇਖੇ ਹੋਣੇ ਨੇ, ਪਰ ਜਿਹੜਾ ਬੰਦਾ ਅੱਜ ਮੈਂ ਤੁਹਾਨੂੰ ਦਿਖਾਉਣ ਲੱਗਿਆ, ਇਹਨੂੰ ਵੇਖ ਕੇ ਤੁਹਾਨੂੰ ਵੀ ਯਕੀਨ ਨਹੀਂ ਹੋਏਗਾ ਕਿ ਇਹ ਬੰਦੇ ਦੀ ਵੀ ਸਿੱਧੂ ਬਾਈ ਜਿੰਨੀ ਹੀ ਚੜ੍ਹਾਈ ਹੋ ਗਈ ਆ ਪਾਕਿਸਤਾਨ ਵਿੱਚ। ਇਸ ਵੀਰ ਦਾ ਨਾਮ ਆ ਸਿੱਧੂ ਉਨਤਾਲੀ ਵਾਲਾ, ਜੋ ਕਿ ਪਾਕਿਸਤਾਨ ਵਿੱਚ ਰਹਿੰਦਾ ਆ। ਇਹ ਵੀਰ ਦਾ ਉੱਥੇ ਅੱਜ ਦੇ ਟਾਈਮ 'ਚ ਇੰਨਾ ਜ਼ਿਆਦਾ ਕਰੇਜ ਹੋ ਗਿਆ ਏ ਕਿ ਇਹ ਜਿੱਥੇ ਵੀ ਜਾਂਦਾ ਆ, ਉੱਥੇ ਇਕੱਠ ਹੋ ਜਾਂਦਾ ਆ। ਇਹ ਵੀਰ ਦਾ ਕਹਿਣਾ ਆ ਕਿ ਇਹ ਸਿੱਧੂ ਬਾਈ ਨੂੰ ਮਿਲਣਾ ਚਾਹੁੰਦਾ ਸੀ ਇੱਥੇ ਆ ਕੇ, ਪਰ ਐਦਾਂ ਨਹੀਂ ਹੋ ਪਾਇਆ ਤੇ ਹਜੇ ਵੀ ਬਾਈ ਦਾ ਇਹੀ ਕਹਿਣਾ ਹੈ ਕਿ ਉਹ ਪਿੰਡ ਸਿੱਧੂ ਬਾਈ ਦੇ ਆਉਣਾ ਚਾਹੁੰਦਾ ਏ, ਬੇਬੇ ਬਾਪੂ ਨੂੰ ਮਿਲਣਾ ਚਾਹੁੰਦਾ ਏ। ਬਾਈ ਵੈਸੇ ਤਾਂ ਮੁਸਲਮਾਨ ਏ, ਪਰ ਪੱਗ ਨਾਲ ਤੇ ਪੰਜਾਬੀਆਂ ਨਾਲ ਬਾਈ ਨੂੰ ਇੰਨਾ ਜ਼ਿਆਦਾ ਪਿਆਰ ਏ ਕਿ ਬਾਈ ਸੇਮ ਟੂ ਸੇਮ ਸਿੱਧੂ ਬਾਈ ਵਰਗਾ ਹੀ ਗੈਟਅਪ ਕਰਕੇ ਰੱਖਦਾ ਆ। ਅੱਜ ਦੇ ਟਾਈਮ ਤੇ ਸਿੱਧੂ ਉਨਤਾਲੀ ਵਾਲੇ ਦੀ ਚਾਰੇ ਪਾਸੇ ਪੂਰੀ ਵਾਹ ਵਾਹੀ ਹੋ ਗਈ ਏ। ਇਹਨਾਂ ਨੂੰ ਦੋ ਲੱਖ ਤੋਂ ਹੀ ਜ਼ਿਆਦਾ ਬੰਦਾ ਇੰਸਟਾਗ੍ਰਾਮ ਤੇ ਫੋਲੋ ਕਰਦਾ ਆ। ਇਹਨਾਂ ਦੀ ਹਰ ਇੱਕ ਵੀਡੀਓ ਲੱਖਾਂ 'ਚ ਜਾਂਦੀ ਏ। ਤੇ ਦੋਸਤੋ, ਇਹਨਾਂ ਨੂੰ ਕੋਈ ਵੀ ਪਹਿਲੀ ਵਾਰ 'ਚ ਵੇਖ ਕੇ ਭੁਲੇਖਾ ਖਾ ਜਾਏਗਾ ਸਿੱਧੂ ਬਾਈ ਦਾ, ਕਿਉਂਕਿ ਇਹ ਸਿੱਧੂ ਬਾਈ ਦੇ ਇੰਨੇ ਜ਼ਿਆਦਾ ਹਮਸ਼ਕਲ ਨੇ। ਬਾਕੀ ਦੋਸਤੋ, ਤੁਹਾਡਾ ਕੀ ਕਹਿਣਾ ਇਹਨਾਂ ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜਰੂਰ ਦੱਸ ਕੇ ਜਾਇਓ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰਨਾ ਨਾ ਭੁੱਲਿਓ।